ਤੁਸੀਂ ਸੁਣ ਰਹੇ ਹੋ Mundri dot com Harjeet Atwal ਦਾ ਭਾਗ ਬਾਈ। ਪੌਲ ਇੰਡੀਆ ਤੋਂ ਮੁੜਿਆ ਤਾਂ ਉਸਨੇ ਸਭ ਤੋਂ ਪਹਿਲਾਂ ਤਾਂ ਆਪਣਾ ਨੈਸ਼ਨਲ ਇੰਸ਼ੋਰੈਂਸ ਨੰਬਰ ਬਣਾਇਆ, ਪਰ ਉਹ ਕਾਨੂੰਨੀ ਤੌਰ 'ਤੇ ਇਸ ਮੁਲਕ ਵਿੱਚ ਪੱਕਾ ਸੀ ਤੇ ਉਸ ਨੂੰ ਕੰਮ ਕਰਨ ਦਾ ਪੂਰਾ ਅਧਿਕਾਰ ਸੀ। ਮੁੰਦਰੀ ਕਹਿਣ ਲੱਗੀ, "ਪੌਲ, ਹੁਣ ਟਾਈਮ ਆ ਗਿਆ ਕਿ ਸਤਨਾਮ ਕੌਰ ਆਂਟੀ ਨੂੰ ਸਮਝਾ ਦਈਏ ਕਿ ਇਸ ਮੁਲਕ ਵਿੱਚ ਨੌਕਰ ਨਹੀਂ ਹੁੰਦੇ। ਅਮਰਜੀਤ ਅੰਕਲ ਨੂੰ ਕਹਿ ਕਿ ਤੈਨੂੰ ਹੁਣ ਪੂਰਾ ਰੇਟ ਦੇਵੇ। ਹੁਣ ਤੂੰ ਫੌਜੀ ਨਹੀਂ ਰਿਹਾ।" ਪੌਲ ਨੇ ਅਗਲੇ ਹੀ ਦਿਨ ਅਮਰਜੀਤ ਨੂੰ ਕਿਹਾ, "ਭਾਅ ਜੀ, ਅੱਗੇ ਤਾਂ ਮੈਂ ਸ਼ਾਪ ਦੇ ਉੱਪਰ ਹੀ ਰਹਿੰਦਾ ਸੀ ਤੇ ਖਾਂਦਾ ਵੀ ਸ਼ਾਪ ਤੋਂ ਸੀ, ਪਰ ਹੁਣ ਮੇਰੇ ਖਰਚੇ ਵਧ ਗਏ ਹਨ।" "ਖਰਚੇ ਕਿੱਦਾਂ ਵਧ ਗਏ? ਹੁਣ ਤਾਂ ਤੁਸੀਂ ਦੋ ਜਣੇ ਕਮਾਉਂਦੇ ਹੋ। ਮੁੰਦਰੀ ਕੋਲ ਦੋ ਜੌਬਾਂ, ਕਮਰਾ ਵੀ ਕਿਰਾਏ 'ਤੇ ਹੈ, ਫਿਰ ਲੈਸਟਰ ਵਾਲੇ ਘਰ ਦਾ ਕਿਰਾਇਆ ਵੀ ਆਉਂਦਾ।" "ਭਾਅ ਜੀ, ਫਿਰ ਵੀ ਸਰਦਾ ਨਹੀਂ। ਹੁਣ ਇੰਡੀਆ ਗਏ ਦਾ ਬਹੁਤ ਸਾਰਾ ਖਰਚ ਹੋ ਗਿਆ। ਤੂੰ ਪੱਕਾ ਵੀ ਤਾਂ ਹੋ ਗਿਆ, ਕਮਾਊ ਕੁੜੀ ਮਿਲ ਗਈ ਤੇਰੀ ਤਾਂ ਕਿਸਮਤ ਚਮਕ ਪਈ। ਹੋਰ ਦੱਸ ਕੀ ਚਾਹੀਦਾ?" "ਫਿਰ ਵੀ ਭਾਅ ਜੀ, ਹੁਣ ਮੈਂ ਪੱਕਾ ਵੀ ਹਾਂ, ਕਾਰਡ ਵੀ ਬਣਾ ਲਿਆ। ਮੈਂ ਚਾਹੁੰਦਾ ਕਿ ਮੈਨੂੰ ਪੂਰਾ ਰੇਟ ਦਿਓ।" "ਪੌਲ, ਸਰਦਾ ਤਾਂ ਸਾਡਾ ਵੀ ਮਸਾਂ ਹੀ ਹੈ। ਤਨਖਾਹਾਂ ਹੀ ਪੂਰੀਆਂ ਹੁੰਦੀਆਂ। ਮੈਂ ਤਾਂ ਜਿਹੜੀ ਦਿੰਨਾ ਇਹੀ ਜ਼ਿਆਦਾ ਲੱਗਦੀ ਹੈ। ਚੰਗੀ ਗੱਲ ਹੈ ਕਿ ਤੂੰ ਕਿਤੇ ਹੋਰ ਕੰਮ ਦੇਖ ਲਾ ਤੇ ਮੈਂ ਅਗਲੇ ਮੰਡੇ ਤੋਂ ਹੋਰ ਬੰਦਾ ਦੇਖ ਲੈਂਦਾ। ਰੋਜ਼ ਹੀ ਪੰਜਾਹ ਆਉਂਦੇ ਆ ਕੰਮ ਪੁੱਛਣ ਵਾਲੇ। ਆਹ ਸਕੂਟਰ ਸਕੂਟਰੀਆਂ ਅੱਧੀ ਤਨਖਾਹ 'ਤੇ ਕੰਮ ਕਰਨ ਨੂੰ ਤਿਆਰ ਹੈ।" ਸਕੂਟਰ ਸਕੂਟਰੀਆਂ ਤੋਂ ਉਸਦਾ ਭਾਵ ਪੜ੍ਹਨ ਲਈ ਆਏ ਵਿਹਲੇ ਫਿਰਦੇ ਮੁੰਡੇ ਕੁੜੀਆਂ ਤੋਂ ਸੀ। ਅਮਰਜੀਤ ਨੇ ਪੌਲ ਦੀ ਇੱਕ ਤਨਖਾਹ ਵਿੱਚ ਅਜਿਹੇ ਦੋ ਬੰਦੇ ਰੱਖ ਲਏ ਤੇ ਪੌਲ ਘਰ ਬੈਠ ਗਿਆ। ਮੁੰਦਰੀ ਨੂੰ ਅਮਰਜੀਤ ਦੇ ਇਸ ਵਤੀਰੇ ਉੱਪਰ ਬਹੁਤ ਗੁੱਸਾ ਸੀ। ਉਸਨੇ ਪੌਲ ਨੂੰ ਹੌਸਲਾ ਦਿੰਦਿਆਂ ਕਿਹਾ, "ਫਿਕਰ ਨਾ ਕਰ, ਕੰਮ ਬਹੁਤ ਮਿਲ ਜਾਣਗੇ। ਪਰ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਅਸੀਂ ਵੀ ਹਾਂ, ਇਹਨਾਂ ਤੋਂ ਬਿਹਤਰ ਹੀ ਹਾਂ। ਦੇਖੀਂ, ਜੇ ਸਭ ਠੀਕ ਰਿਹਾ ਤਾਂ ਇੱਕ ਦਿਨ ਕੈਰਲ ਮੇਰੇ ਤੋਂ ਜੌਬ ਮੰਗਣ ਆਏਗੀ।" ਮੁੰਦਰੀ ਪੌਲ ਨੂੰ ਇਨ ਇਨ ਹੌਸਲਾ ਦੇ ਰਹੀ ਸੀ, ਪਰ ਨਾਲ ਦੀ ਨਾਲ ਉਸਨੂੰ ਇੱਕ ਤਨਖਾਹ ਬੰਦ ਹੋਣ ਦਾ ਦੁੱਖ ਵੀ ਸੀ। ਉਸਦਾ ਦੁੱਖ ਘੱਟ ਹੋਣ ਦੀ ਥਾਂ ਹੋਰ ਵਧ ਗਿਆ ਜਦ ਕੈਟਰੀਨਾ ਨੇ ਉਸਨੂੰ ਇੱਕ ਚਿੱਠੀ ਤੇ ਨਾਲ ਹੀ ਬਾਕੀ ਬਚਦੀ ਤਨਖਾਹ ਵਾਲਾ ਲਿਫ਼ਾਫ਼ਾ ਦਿੰਦਿਆਂ ਕਿਹਾ, "Missus Prasar, you are sacked." "For what?" "ਤੂੰ ਮੇਰਾ ਬਿਜ਼ਨਸ ਖਰਾਬ ਕਰਦੀ ਆਂ। ਤੂੰ ਮੇਰੇ ਕਲਾਇੰਟ ਤੋੜਦੀ ਆਂ। ਆਪਣੇ ਕਾਰਡ ਉਹਨਾਂ ਨੂੰ ਦਿੰਨੀ ਆਂ। ਆਹ ਦੇਖ ਤੇਰਾ ਕਾਰਡ ਜੋ ਤੇਰੀ ਕਲਾਇੰਟ ਸੂਜ਼ਨ ਐਸਕੋਟ ਨੂੰ ਦਿੱਤਾ ਸੀ ਤੇ ਮੇ ਤੇ ਤੇਰੀ ਪ੍ਰਾਈਸ ਲਿਸਟ।" "ਕੈਟ, ਮੈਂ ਆਪਣੇ ਕਾਰਡ ਘਰ ਘਰ ਸੁੱਟਵਾ ਰਹੀ ਹਾਂ।" "ਸੂਜ਼ਨ ਦੇ ਘਰ ਵੀ ਚਲੇ ਗਿਆ ਹੋਏਗਾ।" "ਨਹੀਂ, ਤੂੰ ਉਹਨੂੰ ਆਪਣੇ ਹੱਥੀਂ ਦਿੱਤਾ ਸੀ।" ਮੁੰਦਰੀ ਸਮਝ ਗਈ, ਹੁਣ ਬਹਿਸ ਕਰਨ ਦਾ ਫਾਇਦਾ ਨਹੀਂ। ਮੁੰਦਰੀ ਨੇ ਲਿਫ਼ਾਫ਼ਾ ਫੜਿਆ ਤੇ ਚੁੱਪਚਾਪ ਬਾਹਰ ਨਿਕਲ ਗਈ। ਉਸਦਾ ਮਨ ਉਦਾਸ ਸੀ। ਭਾਵੇਂ ਉਸਨੇ ਕੈਟਰੀਨਾ ਦੇ ਬਾਰੇ ਕਾਫੀ ਕਾਫੀ ਗਾਹਕ ਖਿੱਚ ਲਏ ਸਨ, ਪਰ ਹਾਲੇ ਵੀ ਘਰੋਂ ਉਸਦਾ ਹਿਸਾਬ ਦਾ ਕਾਰੋਬਾਰ ਨਹੀਂ ਸੀ ਚੱਲਦਾ, ਜੋ ਚੱਲਣਾ ਚਾਹੀਦਾ ਸੀ। ਹੁਣ ਹੋ ਵੀ ਕੀ ਸਕਦਾ ਸੀ? ਕਿਸੇ ਹੋਰ ਬਿਊਟੀ ਪਾਰਲਰ ਵਿੱਚ ਕੰਮ ਵੀ ਮਿਲ ਨਹੀਂ ਸੀ ਸਕਣਾ, ਕਿਉਂਕਿ ਅਗਲੇ ਨੇ ਪਹਿਲਾਂ ਹੀ ਕੰਮ ਕੀਤੇ ਕੰਮ ਦਾ ਰੈਫਰੈਂਸ ਮੰਗਣਾ ਸੀ ਤੇ ਕੈਟਰੀਨਾ ਨੇ ਚੰਗਾ ਰੈਫਰੈਂਸ ਕਿਸੇ ਹਾਲਤ ਵਿੱਚ ਨਹੀਂ ਸੀ ਦੇਣਾ। ਇੱਕ ਹੋਰ ਹੇਰਾਫੇਰੀ ਉਸਨੇ ਕੈਟਰੀਨਾ ਨਾਲ ਇਹ ਵੀ ਕਰ ਲਈ ਸੀ ਕਿ ਉਸਦੇ ਬਹੁਤ ਸਾਰੇ ਗਾਹਕਾਂ ਦੇ ਸਰਨਾਮੇ ਤੇ ਫੋਨ ਨੰਬਰ ਉਸਨੇ ਉਸਦੀ ਡਾਇਰੀ ਵਿੱਚੋਂ ਉਤਾਰ ਲਏ ਸਨ। ਇਸ ਦਾ ਫਾਇਦਾ ਇਹ ਹੋਇਆ ਕਿ ਉਹ ਇਕੱਲੀ ਇਕੱਲੀ ਗਾਹਕ ਨੂੰ ਫੋਨ ਕਰਕੇ ਸੱਦਣ ਦੀ ਕੋਸ਼ਿਸ਼ ਕਰਨ ਲੱਗੀ। ਕਈ ਔਰਤਾਂ ਨੇ ਤਾਂ ਉਸ ਕੋਲ ਆਉਣਾ ਵੀ ਸ਼ੁਰੂ ਕਰ ਦਿੱਤਾ। ਹੁਣ ਦੋਵੇਂ ਹੀ ਘਰ ਬੈਠੇ। ਮੁੰਦਰੀ ਕੋਲ ਤਾਂ ਫਿਰ ਵੀ ਕੋਈ ਨਾ ਕੋਈ।
ਔਰਤ ਆ ਜਾਂਦੀ, ਪਰ ਪੌਲ ਬਿਲਕੁਲ ਵਿਹਲਾ ਸੀ। ਉਹ ਕੰਪਿਊਟਰ ਉੱਪਰ ਬੈਠਾ ਨੈੱਟ ਵਿੱਚ ਗੁਆਚਾ ਰਹਿੰਦਾ, ਟੈਲੀ ਦੇਖਦਾ ਰਹਿੰਦਾ ਜਾਂ ਫਿਰ ਵੀਡੀਓ ਗੇਮਾਂ ਦੁਆਲੇ ਹੋ ਜਾਂਦਾ। ਘਰ ਦਾ ਖ਼ਰਚਾ ਔਖਾ ਹੋਇਆ ਖੜ੍ਹਾ ਸੀ। ਪਹਿਲਾਂ ਵਾਲੀ ਖੁੱਲ੍ਹ-ਖੇਡ ਤਾਂ ਬਿਲਕੁਲ ਨਹੀਂ ਸੀ ਰਹੀ। ਮੁੰਦਰੀ ਨੂੰ ਫ਼ਿਕਰ ਹੋਣ ਲੱਗਿਆ। ਜਮ੍ਹਾਂ ਪੂੰਜੀ ਤਾਂ ਦਿਨਾਂ ਵਿੱਚ ਖੁਰ ਜਾਵੇਗੀ, ਉਸ ਨੇ ਆਖਿਆ। "ਪੌਲ, ਏਦਾਂ ਹੱਥ 'ਤੇ ਹੱਥ ਰੱਖ ਕੇ ਨਹੀਂ ਸਰਨਾ, ਜਾ ਕੰਮ ਲੱਭ। ਮੈਂ ਹੁਣ ਜੌਬ ਸੈਂਟਰ ਜਾ ਕੇ ਤਾਂ ਆਇਆਂ, ਇੰਟਰਨੈੱਟ 'ਤੇ ਵੀ ਟਰਾਈ ਕਰੀ ਜਾਂਨਾਂ। ਦੋਸਤਾਂ ਨੂੰ ਪੁੱਛ-ਗਿੱਛ ਕਰ। ਦੋਸਤ ਮੇਰੇ ਸਾਰੇ ਫ਼ੌਜੀ ਆ। ਤੋਂ ਨਵੇਂ ਪੇਪਰ ਛਪਵਾ, ਜਿਹਦੇ ਵਿੱਚ ਲਿਖਿਆ ਹੋਵੇ ਕਿ ਅਸੀਂ ਸਵੇਰ ਦੇ ਅੱਠ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਖੁੱਲ੍ਹੇ ਆਂ, ਜਿੰਨਾ ਚਿਰ ਕੰਮ ਨਹੀਂ ਮਿਲਦਾ। ਆਪਣੇ ਹੱਥੀਂ ਇਹਨਾਂ ਨੂੰ ਡਿਲੀਵਰ ਕਰ।" ਮੁੰਦਰੀ ਨੇ ਆਪਣੇ ਘਰ ਦੇ ਤਿੰਨ-ਤਿੰਨ ਮੀਲ ਦਾ ਨਕਸ਼ਾ ਪੌਲ ਨੂੰ ਇੰਟਰਨੈੱਟ ਤੋਂ ਛਾਪ ਦਿੱਤਾ। ਪੌਲ ਹਰ ਰੋਜ਼ ਚਾਰ-ਪੰਜ ਘੰਟੇ ਮੁੰਦਰੀ ਦੀ ਐਡ ਦੇ ਪੇਪਰ ਡਿਲੀਵਰ ਕਰਦਾ ਰਹਿੰਦਾ। ਕਈ ਵਾਰ ਮੁੰਦਰੀ ਵੀ ਉਸ ਦੇ ਨਾਲ ਚਲੀ ਜਾਂਦੀ। ਉਸ ਨੂੰ ਸੀ ਕਿ ਜੇ ਰੋਜ਼ਾਨਾ ਇੱਕ-ਦੋ ਗਾਹਕ ਵੀ ਨਾਲ ਰਲਦੇ ਰਹਿਣ ਤਾਂ ਉਸ ਦੀ ਚੰਗੀ ਭਲੀ ਕਲਾਇੰਟਰੀ ਬਣ ਜਾਵੇਗੀ। ਪੇਪਰ ਸੁੱਟਣ ਨਾਲ ਕੁਝ ਕੁ ਫ਼ਰਕ ਪੈਣ ਲੱਗਿਆ। ਉਸ ਨੂੰ ਆਸ ਜਿਹੀ ਬੱਝਣ ਲੱਗੀ। ਉਸ ਨੇ ਇੱਕ ਦਿਨ ਟਿੱਕੇ ਨੂੰ ਫ਼ੋਨ ਕੀਤਾ। ਸਾਰੀ ਗੱਲ ਦੱਸਦੀ ਬੋਲੀ, "ਕਰੋ ਕੁਛ, ਪੌਲ ਨੂੰ ਕੰਮ ਲੱਭ ਦਿਓ ਜੇ ਕਿਤੇ ਤੁਸੀਂ ਆਪਣੇ ਕੰਮ 'ਤੇ ਹੀ ਦੇਖ ਦਿਓ।" "ਦੇਖ ਮੁੰਦਰੀਏ, ਮੈਂ ਟਰਾਈ ਮਾਰਦਾਂ ਕਿਤੇ ਨਾ ਕਿਤੇ, ਪਰ ਮੈਨੂੰ ਰੈਗੂਲਰ ਖੀਰ ਚਾਹੀਦੀ ਆ, ਕਿਸੇ ਗਿਲਟੀ ਫੀਲ ਕਰਨ ਤੋਂ ਬਿਨਾਂ। ਮਨਜ਼ੂਰ?" "ਏਦਾਂ ਨਾ ਕਹੋ ਟਿੱਕਾ ਜੀ, ਮੈਂ ਚਾਹੁੰਦੀ ਹਾਂ ਕਿ ਮੇਰਾ ਘਰ ਠੀਕ-ਠਾਕ ਵਸਿਆ ਰਹੇ, ਤੁਸੀਂ ਨਹੀਂ ਚਾਹੁੰਦੇ?" "ਚਾਹੁੰਦਾ ਤਾਂ ਮੈਂ ਵੀ ਆਂ, ਪਰ ਖੀਰ ਤਾਂ ਮੇਰਾ ਹੱਕ ਬਣਦਾ ਕਿ ਨਹੀਂ?" ਮੁੰਦਰੀ ਇਸ ਦੀ ਗੱਲ ਦਾ ਜਵਾਬ ਦਿੱਤੇ ਬਿਨਾਂ ਹੀ ਆਪਣੀ ਗੱਲ ਕਹਿਣ ਲੱਗੀ, "ਮੇਰੀ ਸਾਈਟ ਬਣਾਉਣ ਦਾ ਕੀ ਬਣਿਆ?" "ਡੋਮੇਨ ਤਾਂ ਮਿਲ ਗਿਆ Mundri ਡੌਟ ਕੌਮ ਮੈਂ ਤਿੰਨ ਸਾਲ ਲਈ ਖ਼ਰੀਦ ਲਿਆ।" "ਕਿੰਨੇ ਪੈਸੇ ਲੱਗੇ?" "ਸਸਤਾ ਹੀ ਹੁੰਦਾ। ਹੁਣ ਕਿਸੇ ਤੋਂ ਡਿਜ਼ਾਈਨ ਕਰਾਉਣਾ। ਤੇਰਾ ਕੰਮ ਕਿੱਦਾਂ?" "ਟਿੱਕਾ ਜੀ, ਪਹਿਲਾਂ ਨਾਲੋਂ ਠੀਕ ਐ। ਹੋਰ ਐਡਵਰਟਾਈਜ਼ ਕਰ ਰਿਹਾਂ। ਤੇਰਾ ਕੰਮ ਤਾਂ ਏਦਾਂ ਏਦਾਂ ਦਾ ਕਿ ਜਿਹੜੀ ਕਲਾਇੰਟ ਤੇਰੇ ਕੋਲ ਆਉਣ ਲੱਗ ਪਈ, ਹੋਰ ਕਿਤੇ ਨਹੀਂ ਜਾਂਦੀ। ਅਸੀਂ ਵੀ ਇੱਕੋ ਨਾਈ ਕੋਲ ਜਾਣਾ ਪਸੰਦ ਕਰਦੇ ਆਂ।" "ਇਹ ਤਾਂ ਠੀਕ ਆ, ਪਰ ਹੌਲੀ-ਹੌਲੀ ਠੀਕ ਹੋ ਜਾਏਗਾ। ਇਹ ਮੈਨੂੰ ਪਤਾ ਤੁਸੀਂ ਵੈੱਬ ਡਿਜ਼ਾਈਨ ਕਰਦੇ ਓ। ਮੇਰੀ ਖੀਰ?" "ਟਿੱਕਾ ਜੀ ਏਡੇ ਵੱਡੇ ਹੋ ਗਏ, ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਖੀਰ ਉਂਗਲੀ ਟੇਢੀ ਕਰਨੀ ਪੈਂਦੀ ਆ।" ਇਸ ਗੱਲ 'ਤੇ ਉਹ ਦੋਵੇਂ ਹੱਸਣ ਲੱਗੇ। ਟਿੱਕਾ ਅਗਲੇ ਦਿਨ ਪੌਲ ਨੂੰ ਆਪਣੇ ਨਾਲ ਲੈ ਗਿਆ ਤੇ ਕਈ ਫੈਕਟਰੀਆਂ ਵਿੱਚ ਕੰਮ ਦੀ ਟਰਾਈ ਕਰ ਆਇਆ। ਉਸ ਨੇ ਪੌਲ ਦੀ ਜੌਬ ਲਈ ਸ਼ਿੰਦੇ ਨਾਲ ਵੀ ਗੱਲ ਕੀਤੀ। ਉਸ ਨੇ ਸ਼ਿੰਦੇ ਨੂੰ ਕਦੇ ਵੀ ਨਹੀਂ ਸੀ ਦੱਸਿਆ ਕਿ ਉਹ ਮੁੰਦਰੀ ਨਾਲ ਨਾਰਾਜ਼ ਸੀ। ਸ਼ਿੰਦੇ ਦੇ ਹਿਸਾਬ ਨਾਲ ਸਭ ਕੁਝ ਟਿੱਕੇ ਦੀ ਮਰਜ਼ੀ ਤੇ ਉਸ ਦੀ ਦੇਖ-ਰੇਖ ਵਿੱਚ ਹੋਇਆ ਸੀ। ਉਹ ਇਸ ਗੱਲ ਕਾਰਨ ਟਿੱਕੇ ਦੀ ਸ਼ਲਾਘਾ ਵੀ ਕਰਦਾ ਰਹਿੰਦਾ ਸੀ। ਉਸ ਨੇ ਜੀ. ਐਮ. ਵਿੱਚ ਕੰਮ ਕਰਦੇ ਆਪਣੇ ਦੋਸਤ ਉਜਾਗਰ ਸਿੰਘ ਨੂੰ ਉੱਥੇ ਕੰਮ ਬਾਰੇ ਪਤਾ ਕਰਨ ਲਈ ਕਹਿ ਦਿੱਤਾ। ਉਜਾਗਰ ਸਿੰਘ ਫੋਰਮੈਨ ਸੀ। ਕਈ ਵਾਰ ਫੈਕਟਰੀਆਂ ਵਾਲੇ ਕਿਸੇ ਨੌਕਰੀ ਲਈ ਖਾਲੀ ਹੋਈ ਜਗ੍ਹਾ 'ਤੇ ਇਵੇਂ ਹੀ ਕਿਸੇ ਦੀ ਸਿਫ਼ਾਰਸ਼ 'ਤੇ ਨਵੇਂ ਬੰਦੇ ਰੱਖ ਲਿਆ ਕਰਦੇ ਸਨ। ਉਜਾਗਰ ਸਿੰਘ ਨੇ ਪੌਲ ਲਈ ਹੱਥ-ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਦੋ ਕੁ ਮਹੀਨੇ ਵਿਹਲੇ ਰਹਿ ਕੇ ਪੌਲ ਨੂੰ ਜੀ. ਐਮ. ਵਿੱਚ ਕੰਮ ਮਿਲ ਗਿਆ। ਪੌਲ ਨੂੰ ਟਿੱਕੇ ਨਾਲ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਸਨ। ਪਹਿਲਾਂ ਅਮਰਜੀਤ ਨੇ ਉਸ ਦੇ ਰੁੱਖੇ ਸੁਭਾਅ ਬਾਰੇ ਕਹਾਣੀਆਂ ਸੁਣਾ ਰੱਖੀਆਂ ਸਨ, ਪਰ ਉਸ ਨੂੰ ਟਿੱਕਾ ਇੰਨਾ ਖੁਸ਼ਕ ਬੰਦਾ ਨਹੀਂ ਸੀ ਜਾਪਿਆ। ਟਿੱਕਾ ਵੀ ਉਸ ਵਾਂਗ ਸ਼ਰਾਬੀ ਦਾ ਸ਼ਰਾਬ ਦਾ ਆਦੀ ਨਹੀਂ ਸੀ, ਬਹੁਤੀਆਂ ਗੱਪਾਂ ਨਹੀਂ ਸੀ ਮਾਰਦਾ। ਜੇ ਕਿਸੇ ਕੰਮ ਦਾ ਵਾਅਦਾ ਕਰਤਾ ਤਾਂ ਪੂਰਾ ਕਰਦਾ। ਹੁਣ ਉਸ ਨੂੰ ਜੀ. ਐਮ. ਵਿੱਚ ਕੰਮ ਵੀ ਮਿਲਿਆ, ਭਾਵੇਂ ਕਿਸੇ ਹੋਰ ਰਾਹੀਂ ਸੀ, ਪਰ ਟਿੱਕੇ ਦੀ ਕੋਸ਼ਿਸ਼ ਸੀ। ਕਦੇ ਛੁੱਟੀ ਹੁੰਦੀ ਤਾਂ ਮੁੰਦਰੀ ਨੂੰ ਕਹਿ ਦਿੰਦਾ, "ਅੱਜ ਟਿੱਕੇ ਨੂੰ ਹੀ ਘਰ ਖਾਣੇ 'ਤੇ ਸੱਦ ਲੈ, ਆਪਾਂ ਉਹਦੇ ਵੱਲ ਚਲੇ ਜਾਂਦੇ ਆਂ ਅੱਜ।" ਤੁਸੀਂ ਸੁਣ ਰਹੇ ਸੀ Mundri ਡੌਟ ਕੌਮ ਦਾ ਭਾਗ ਬਾਈ।